ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਦੀ ਤਸਵੀਰ ਨੂੰ ਲੈ ਕੇ ਵਾਇਰਲ ਹੋਈ ਵੀਡੀਓ ਤੇ ਡੀਐਸਪੀ ਪ੍ਰੀਤਇੰਦਰ ਸਿੰਘ ਭਿੱਖੀਵਿੰਡ ਅਤੇ ਸਿੱਖ ਜਥੇਬੰਦੀਆਂ ਦੇ ਆਗੂਆਂ ਨੇ ਨੌਜਵਾਨਾਂ ਨੂੰ ਸ਼ਾਂਤ ਰਹਿਣ ਦੀ ਕੀਤੀ ਅਪੀਲ। ਗੁਰੂ ਪ੍ਰਬੰਧਕ ਕਮੇਟੀ ਪਹੂਵਿੰਡ ਤੇ ਸਿੱਖ ਜਥੇਬੰਦੀਆਂ ਵਿੱਚ ਸਹਿਮਤੀ ਜਤਾਈ ਜਾ ਰਹੀ ਹੈ।
ਦੇ ਵਿੱਚ ਆ ਗਈਆਂ ਨੇ ਚੱਲ ਸਰਕਾਰਾਂ, ਪਟਨੇ ਦੇ ਵਿੱਚ ਆ ਗਈਆਂ ਨੇ ਚੱਲ ਸਰਕਾਰਾਂ।
ਉਹ ਚੜ੍ਹਿਆ ਸੂਰਜ ਸੱਚ ਦਾ, ਹੋਈਆਂ ਰੁਸ਼ਨਾਈਆਂ, ਮਾਂ ਗੁਜਰੀ ਨੂੰ ਦੇਵਤੇ ਆ ਦੇਣ ਵਧਾਈਆਂ, ਮਾਂ ਗੁਜਰੀ ਨੂੰ ਦੇਵਤੇ ਆ ਦੇਣ ਵਧਾਈਆਂ।
ਉਹ ਖਿਜਾ ਤੁਰ ਪਈਆਂ ਆਪੇ ਖੁਸ਼ੀਆਂ ਦੇ ਖੇੜੇ, ਪਰ ਸਾਗਰ ਚੋਂ ਹੋਵਣੇ ਕਈਆਂ ਦੇ ਬੇੜੇ, ਪਰ ਸਾਗਰ ਚੋਂ ਹੋਵਣੇ ਕਈਆਂ ਦੇ ਬੇੜੇ।
ਓ ਇਸ ਰੱਬ ਦੀਆਂ ਹੁੰਦੀਆਂ ਵਿੱਚ ਵਡਿਆਈਆਂ, ਮਾਂ ਗੁਜਰੀ ਨੂੰ ਦੇਵਤੇ ਆ ਦੇਣ ਵਧਾਈਆਂ।
ਚੜ੍ਹਦੇ ਵੱਲ ਨੂੰ ਮੋਮਣਾ ਨੇ ਸੀਸ ਝੁਕਾਏ, ਚੜ੍ਹਦੇ ਵੱਲ ਨੂੰ ਮੋਮਣਾ ਨੇ ਸੀਸ ਝੁਕਾਏ।
ਮੁਗਲਾਂ ਦੇ ਵਿੱਚ ਟੱਲ ਨੇ ਖੜਕਾਏ ਪਾਈਆਂ, ਮਾਂ ਗੁਜਰੀ ਨੂੰ ਦੇਵਤੇ ਆ ਦੇਣ ਵਧਾਈਆਂ, ਮਾਂ ਗੁਜਰੀ ਨੂੰ ਦੇਵਤੇ ਆ ਦੇਣ ਵਧਾਈਆਂ।
ਉਹ ਫੁੱਲਾਂ ਤੇ ਝੂਮਦੇ ਖਿੜੀਆਂ ਗੁਲਜ਼ਾਰਾਂ, ਭਾਰਤ ਮਾਂ ਤੇ ਆ।
ਜਰਨੈਲਾਂ ਨੂੰ ਵੰਗਾਰਦਾ ਵਿਦਵਾਨ ਲਿਖਦਾ, ਭਰੀ ਕਚਹਿਰੀ ਵਿੱਚ ਸ਼ਾਹ ਇਉਂ ਆਖ ਸੁਣਾਵੇ, ਓਏ ਉੱਠੇ ਕੋਈ ਸੂਰਮਾ ਹੱਥ ਖੰਡੇ ਪਾਵੇ, ਬੀੜਾ ਚੁੱਕੇ ਜੰਗ ਦਾ ਤਲਵਾਰ ਉਠਾਵੇ, ਗੋਬਿੰਦ ਸਿੰਘ ਨੂੰ ਪਕੜ ਕੇ ਦਿੱਲੀ ਲੈ ਆਵੇ, ਜਾ ਮਾਰੇ ਵਿੱਚ ਜੰਗ ਦੇ ਟੈਂਟਾਂ ਮੁੱਕ ਜਾਏ। ਆਓ ਤੱਕੋ, ਗੁਰੂ ਗੋਬਿੰਦ ਸਿੰਘ ਨੂੰ ਫੜਨ ਵਾਸਤੇ ਆਪਣੇ ਯੋਧਿਆਂ, ਜਰਨੈਲਾਂ, ਅਮੀਰਾਂ, ਵਜ਼ੀਰਾਂ ਨੂੰ ਫੇਰ ਆਉਂ ਲਲਕਾਰ ਰਿਹਾ ਜੀ।
ਆਖੇ ਔਰੰਗਜ਼ੇਬ ਨੇ ਫੌਜਾਂ ਵਿੱਚ ਖੜ ਕੇ, ਜਾਵੇ ਜਿਹੜਾ ਗੁਰੂ ਨੂੰ ਲੈ ਆਵੇ ਫੜ ਕੇ, ਜਾਵੇ ਜਿਹੜਾ ਗੁਰੂ ਨੂੰ ਲੈ ਆਵੇ ਫੜ ਕੇ।
ਆ ਕੇ ਵਿੱਚ ਦਰਬਾਰ
ਫੋਟੋ ਲਾ ਯਾਰ, ਮੈਂ ਦਾ ਕਰੇ। ਫੋਟੋ ਲਾ ਕੇ ਦਿਲ ਲਾ ਯਾਰ, ਫੋਟੋ ਸਾਹਮਣੇ ਲਾ ਯਾਰ, ਮੈਂ ਰੱਖ ਉੱਤੇ। ਤੇ ਮੈਂ ਫੜਾ ਫੜ, ਫੋਟੋ ਲਾ ਲਾ ਤਾਂ ਕਰਕੇ ਟੰਗ ਦੇ। ਫੋਟੋ ਬਾਈ ਯਾਰ, ਪਿਆਰ ਨਾਲ ਯਾਰ, ਪਿਆਰ ਨਾਲ, ਪਿਆਰ ਨਾਲ ਭਾਜੀ, ਧੱਕੇ ਤੁਸੀਂ ਮਾਰਨ ਡਿਆ ਤੁਸੀਂ ਸਾਨੂੰ। ਕਿਉਂ ਨਹੀਂ ਮਾਰੇ? ਸਾਰਾ ਤੰਬੂ ਪੁੱਟਿਆ ਹੋਇਆ, ਵੀਡੀਓ ਹੈਗੀ ਸਾਡੇ ਕੋਲ। ਭਾਜੀ ਨੇ ਤੁਹਾਨੂੰ ਪਿਆਰ ਨਾਲ ਕਹਿਣ। ਪਿਆਰ ਨਾਲ ਕਿੱਥੋਂ? ਤੁਸੀਂ ਤੇ ਸਵੇਰ ਦੀਆਂ ਫੋਟੋਆਂ ਖਵਾਉਂਦੇ ਕਦੀ ਕੋਹ। ਜਰਮਨ।
ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਨਮ ਸਥਾਨ ਪਹੂਵਿੰਡ ਬਾਬਾ ਦੀਪ ਸਿੰਘ ਦੇ ਸਥਾਨ ਤੋਂ ਜਿਹੜੀ ਸੰਤ ਜਰਨੈਲ ਸਿੰਘ ਦੀ ਫੋਟੋ ਮੈਨੇਜਮੈਂਟ ਵੱਲੋਂ ਉਤਾਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਇਸ ਟਾਈਮ ਤੁਸੀਂ ਡੀਐਸਪੀ ਸਾਹਿਬ ਨੂੰ ਮਿਲੇ ਹੋ, ਕੀ ਵਿਸ਼ਵਾਸ ਦਵਾਇਆ ਉਹਨਾਂ ਨੇ?
ਦੇਖੋ, ਪ੍ਰਸ਼ਾਸਨ ਨਾਲ ਬੜੀ ਖੁੱਲ੍ਹ ਕੇ ਗੱਲ ਹੋਈ ਹੈ ਇਸ ਮਾਮਲੇ ਤੇ। ਜਿੱਥੋਂ ਤੱਕ ਸ੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਦੀ ਫੋਟੋ ਦਾ ਸੰਬੰਧ, ਉਹ ਫੋਟੋ ਤਾਂ ਸਿੱਖ ਅਜਾਇਬ ਘਰ 'ਚ ਵੀ ਲੱਗੀ ਆ। ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਉਸ ਜਗ੍ਹਾ ਦੇ ਉੱਤੇ ਸਥਾਨ ਮਿਲਿਆ ਜਿੱਥੇ ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ, ਬਾਬਾ ਦੀਪ ਸਿੰਘ ਜੀ ਸ਼ਹੀਦ ਪਰਕਰਮਾ ਦੇ ਵਿੱਚ। ਉਹ 20ਵੀਂ ਸਦੀ ਦੇ ਮਹਾਨ ਜਰਨੈਲ ਨੇ, ਮਹਾਨ ਸਿੱਖ ਨੇ, ਮਹਾਨ ਸ਼ਹੀਦ ਨੇ। ਇਹ ਬਾਬਾ ਜੀ ਦੇ ਸਥਾਨ ਦੇ ਉੱਤੇ ਬਾਬਾ ਦੀਪ ਸਿੰਘ ਜੀ ਜਿਹੜੇ ਟਕਸਾਲ ਦੇ ਪਹਿਲੇ ਮੁਖੀ ਸਨ, ਔਰ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਿਹੜੇ 14ਵੇਂ ਮੁਖੀ ਨੇ, ਉਹਨਾਂ
ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਕੀ ਵਿਵਾਦ ਹੈ ਉਹ?
ਦੇਖੋ, ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਜੀ ਦਾ ਜਿਹੜਾ ਜਨਮ ਦਿਹਾੜਾ ਉਹ ਪਹੁ ਵਿਖੇ ਮਨਾਇਆ ਜਾ ਰਿਹਾ ਸੀ। ਉਸ ਸੰਬੰਧੀ ਜਿਹੜੀਆਂ ਸੰਗਤਾਂ ਨੇ ਪੰਜਾਬ ਭਰ ਤੋਂ, ਦੇਸ਼ ਵਿਦੇਸ਼ ਤੋਂ ਇੱਥੇ ਮੱਥਾ ਟੇਕਣ ਵਾਸਤੇ, ਆਪਣੀਆਂ ਆਸ ਮੁਰਾਦਾਂ ਪੂਰੀਆਂ ਕਰਨ ਵਾਸਤੇ ਆਉਂਦੀ ਹੈ। ਇੱਕ ਸੰਤ ਬਾਬਾ ਭਿੰਡਰਾਂ ਵਾਲਿਆਂ ਜੀ ਦੀ ਜਿਹੜੀ ਫੋਟੋ ਇੱਕ ਜੋੜਾ ਘਰ ਦੇ ਉੱਤੇ ਲਾਉਣ ਤੋਂ ਜਾਂ ਲਾਹੁਣ ਤੋਂ ਲੈ ਕੇ ਮਾਮੂਲੀ ਵਿਵਾਦ 26 ਤਰੀਕ ਨੂੰ ਹੋਇਆ ਸੀ, ਜਿਸ ਦਾ ਹੱਲ ਅਸੀਂ ਜਿਹੜੀਆਂ ਸਿੱਖ ਸੰਗਤਾਂ ਦੁਆਰਾ ਤੇ ਪ੍ਰਬੰਧਕ ਕਮੇਟੀ ਦੁਆਰਾ 26 ਤਰੀਕ ਨੂੰ ਕਰ ਦਿੱਤਾ ਗਿਆ ਸੀ। 27 ਤਰੀਕ ਦਾ ਮੇਲਾ ਬਹੁਤ ਵਧੀਆ ਰਿਹਾ। ਉਸੇ ਰੋਸ ਵਜੋਂ ਅੱਜ 28 ਤਰੀਕ ਨੂੰ ਜਿਹੜੀ ਕੁਝ ਸੰਗਤ ਜਿਹੜੀ ਆ ਉਹ ਗੁਰੂ ਘਰ ਦੇ ਬਾਹਰ ਇਕੱਠੀ ਹੋਈ ਸੀ, ਜਿਨ੍ਹਾਂ ਨੇ ਇੱਕ ਮੰਗ ਪੱਤਰ ਪੁਲਿਸ ਵਿਭਾਗ ਨੂੰ ਦਿੱਤਾ ਸੀ ਕਿ ਇਹਦੇ ਸਬੰਧ ਦੇ ਵਿੱਚ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹ ਮੰਗ ਪੱਤਰ ਜਿਹੜੇ ਇੰਸਪੈਕਟਰ ਪਰਮਿੰਦਰ ਸਿੰਘ ਵੱਲੋਂ ਬੜੇ ਇਤਫਾਕ ਨਾਲ ਲੈ ਲਿਆ ਸੀ ਤੇ ਜਿਹੜੀ ਮੰਗ ਪੱਤਰ ਦੇਣ ਵਾਲੀ ਆ ਪਾਰਟੀ ਆ, ਉਹਨਾਂ ਨੂੰ ਭਰੋਸਾ ਵੀ ਦਿੱਤਾ ਹੈ ਵੀ ਇਹਦੀ ਅਸੀਂ ਕਾਨੂੰਨੀ ਰਾਏ ਹਾਸਲ ਕਰਕੇ ਤੇ ਇਹਦੇ ਤੇ ਜੋ ਬਣਦਾ ਲੀਗਲ ਐਕਸ਼ਨ ਕਰਾਂਗੇ। ਤੇ ਦੋਵਾਂ ਪਾਰਟੀਆਂ ਜਦੋਂ ਮੰਗ ਪੱਤਰ ਦਿੱਤਾ ਗਿਆ ਤੇ ਦੋਵੇਂ ਪਾਰਟੀਆਂ ਆਪਸ ਵਿੱਚ ਮੂਵ ਹੋ ਰਹੀਆਂ ਸੀ। ਜਦੋਂ ਜਿਹੜੇ ਗੁਰਦੁਆਰੇ ਦੇ ਪ੍ਰਬੰਧਕ ਨੇ, ਮੁੱਖ ਨੇ, ਕੈਪਟਨ ਸਾਹਿਬ ਹਰਸਿਮਰਨ ਸਿੰਘ ਜੀ, ਜਦੋਂ ਉਹ ਗੱਡੀ ਦੇ ਵਿੱਚ ਬੈਠ ਕੇ ਨਿਕਲਣ ਲੱਗੇ ਤੇ ਕੋਈ ਸ਼ਰਾਰਤੀ ਬੰਦਿਆਂ ਵਿਅਕਤੀਆਂ ਵੱਲੋਂ ਉਹਨਾਂ ਤੇ ਹਮਲਾ ਕੀਤਾ ਗਿਆ, ਜਿਹਨੂੰ ਪੁਲਿਸ ਨੇ ਬੜੇ ਸੁਚੱਜੇ ਤਰੀਕੇ ਨਾਲ ਇਹਨੂੰ ਬਚਾ ਕੇ ਤੇ ਸੇਫ ਕਰਕੇ ਤੇ ਇਹਨਾਂ ਨੂੰ ਕੱਢਿਆ। ਇਸੇ ਜਿਹੜੀ ਕਸ਼ਮਕਸ਼ ਦੌਰਾਨ ਦੋਵੇਂ ਧਿਰਾਂ ਦੇ ਵਿੱਚ ਕਈ ਵਿਅਕਤੀਆਂ ਨੂੰ ਮਾਮੂਲੀ ਜਿਹੜੀਆਂ ਸੱਟਾਂ ਵੀ ਲੱਗੀਆਂ ਨੇ, ਜਿਹੜੀ ਅੰਡਰ ਟਰੀਟਮੈਂਟ ਨੇ। ਤੇ ਇਸ ਮੁਤੱਲਕ ਵੈਸੇ ਤੇ ਦੋਵਾਂ ਧਿਰਾਂ ਨਾਲ ਜਿਹੜੀ ਆ ਵਿਚਾਰ ਵਟਾਂਦਰਾ ਕੀਤਾ ਗਿਆ, ਕਿਉਂਕਿ ਧਾਰਮਿਕ ਵਿਸ਼ਾ ਆ ਤੇ ਇਹਨੂੰ ਸੁਚੱਜੇ ਤਰੀਕੇ ਨਾਲ ਹੀ ਇਹਦਾ ਹੱਲ। ਪੁਲਿਸ ਦੇ ਉੱਤੇ ਹਮਲਾ ਨਹੀਂ, ਬੇਸਿਕਲੀ ਜਦੋਂ ਇੱਕ ਝਗੜਾ ਹੋਣ ਡਿਆ ਉਹਦੇ ਵਿੱਚ ਸੇਫ ਕਰਨ ਵਾਸਤੇ ਕੋਈ ਪਾਰਟੀ ਜਾਂਦੀ ਹੈ ਤੇ ਸੱਟਾਂ ਲੱਗਣੀਆਂ ਵਾਜਬ ਨੇ। ਮਤਲਬ ਕਿ ਮੈਂ ਇਹਦੇ ਚ ਇੰਸਪੈਕਟਰ ਸਾਹਿਬ ਨੂੰ ਵੀ ਸੱਟ ਲੱਗੀ ਆ, ਪਰ ਉੱਥੇ ਮੈਂ ਇਹਨਾਂ ਦੀ ਤਾਰੀਫ ਵੀ ਕਰਦਾ ਵਾਂ ਵੀ ਇਹਨਾਂ ਨੇ ਇਸ ਜਿਹੜੀ ਰੰਜਿਸ਼ ਆ ਜਾਂ ਜਿਹੜੀ ਕਸ਼ਮਕਸ਼ ਆ, ਇਹਦੇ ਵਿੱਚ ਵੱਧ ਨੁਕਸਾਨ ਹੋ ਸਕਦਾ ਸੀ, ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਜਾਂ ਆਪਣੀ ਸੱਟ ਦੀ ਪਰਵਾਹ ਨਾ ਕਰਦੇ ਹੋਏ ਇਸ ਮੈਟਰ ਨੂੰ ਸੌਰਟ ਆਊਟ ਕੀਤਾ।
ਹੋਰ ਕਿੰਨੇ ਕੁ ਬੰਦੇ ਜ਼ਖਮੀ ਹੋਏ ਸੀ?
ਇਹਦੇ ਵਿੱਚ ਦੇਖੋ, ਅਜੇ ਤੱਕ ਸਾਡੇ ਕੋਲ ਇਨਫੋਰਮੇਸ਼ਨ ਕੋਈ ਕਾਨੂੰਨੀ ਤੌਰ ਤੇ ਤਾਂ ਨਹੀਂ ਹੈਗੀ। ਇੱਕ ਪਾਸੋਂ ਦੋ ਜਣੇ ਦਾਖਲ ਆਪਣਾ ਹੋਏ ਨੇ ਇੰਸਪੈਕਟਰ ਸਾਹਿਬ ਨੇ, ਦੂਜੇ ਪਾਸੇ ਵੀ ਦੋ ਤਿੰਨ ਜਣੇ ਜਿਹੜੇ ਆ ਉਹ ਜ਼ਖਮੀ ਹੋਏ ਨੇ, ਜਿਹੜੇ ਟ੍ਰੀਟਮੈਂਟ ਕਰਾ ਰਹੇ ਨੇ।